ਥਾਣਾ ਖੇਮਕਰਨ ਪੁਲਿਸ ਅਤੇ bsf ਦੇ ਵੱਲੋਂ ਚਲਾਏ ਗਏ ਸਰਚ ਅਭਿਆਨ ਦੇ ਦੌਰਾਨ ਇੱਕ ਪਾਕਿਸਤਾਨੀ ਡਰੋਨ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਨੇ ਦੱਸਿਆ ਕਿ ਉਹਨਾਂ ਨੂੰ bsf ਦੇ ਵੱਲੋਂ ਸੂਚਨਾ ਦਿੱਤੀ ਗਈ ਸੀ ਕਿ ਬੀਓਪੀ ਕੇਕੇ ਬੈਰੀਅਲ ਦੇ ਨਜ਼ਦੀਕ ਕੋਈ ਡਰੋਨ ਦੀ ਮੂਵਮੈਂਟ ਦੇਖੀ ਗਈ ਹੈ ਅਤੇ ਜਿਸ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ। ਤਾਂ ਇਸ ਦੌਰਾਨ ਉਹਨਾਂ ਨੂੰ ਪਿੰਡ ਕਲਸ ਦੇ ਰਹਿਣ ਵਾਲੇ ਹਰਜਿੰਦਰ ਸਿੰਘ ਪੁੱਤਰ ਕਾਬਲ ਸਿੰਘ ਵਾਸੀ ਰਾਜੋਕੇ ਦੇ ਖੇਤਾਂ ਦੇ ਵਿੱਚੋਂ ਪਾਕਿਸਤਾਨੀ ਡਰੋਨ ਬਰਾਮਦ ਹੋਇਆ, ਜਿਸ ਨੂੰ ਕਿ ਉਹਨਾਂ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਸਵੇਰੇ ਇੱਕ ਜਿਹੜੀ ਇਨਫੋਰਮੇਸ਼ਨ ਆ bsf ਵੱਲੋਂ ਦਿੱਤੀ ਗਈ ਸੀ ਕਿ ਇੱਕ ਡਰੋਨ ਜਿਹੜਾ ਪਾਕਿਸਤਾਨ ਸਾਈਡ ਤੋਂ ਆਉਂਦਾ ਦੀ ਹੰਪਿੰਗ ਦੀ ਆਵਾਜ਼ ਸੁਣੀ ਗਈ, ਜਿਸ ਤਹਿਤ bsf ਤੇ punjab police ਨੇ ਇਹਦੀ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ। ਸਾਂਝੇ ਸਰਚ ਆਪਰੇਸ਼ਨ ਦੌਰਾਨ ਸਾਨੂੰ ਡੀਜੇਆਈ ਮੈਟ੍ਰਿਕਸ ਜਿਹੜਾ ਡਰੋਨ ਹੈ ਉਹ ਰਿਕਵਰ ਹੋਇਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿੱਥੇ ਪਾਕਿਸਤਾਨ ਕੋਸ਼ਿਸ਼ਾਂ ਕਰਦਾ ਆ ਰਿਹਾ ਵਾ ਵੀ ਡਰੋਨ ਰਾਹੀਂ ਨਜਾਇਜ਼ ਤੇ ਗੈਰ ਕਾਨੂੰਨੀ ਪਦਾਰਥ ਜਿਹੜੇ ਆ ਉਹ ਸਾਡੇ ਬਾਰਡਰ ਏਰੀਏ ਦੇ ਵਿੱਚ ਭੇਜੇ, ਉੱਥੇ ਮੈਂ ਇਹ ਵੀ ਨਾਲ ਦੱਸਣਾ ਚਾਹੁੰਦਾ ਕਿ bsf ਤੇ punjab police ਮੋਢੇ ਨਾਲ ਮੋਢਾ ਲਾ ਕੇ ਸਾਂਝੇ ਤੌਰ ਤੇ ਖਲੋਤੀ ਹੈ ਤੇ ਪਾਕਿਸਤਾਨ ਦੀਆਂ ਹਰ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਆ ਉਹਨੂੰ ਨਾਕਾਮ ਕਰ ਰਹੀ ਹੈ। ਇਹਦੇ ਵਿੱਚ ਅੱਜ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਜਿਹੜਾ ਡਰੋਨ ਹੈ, ਇਹ ਕਾਫੀ ਵੱਡੇ ਹੈ, ਵੱਡਾ ਡਰੋਨ ਆ ਜਿਹੜਾ ਡੀਜੇਆਈ ਮੈਟ੍ਰਿਕਸ ਦਾ, ਇਹ ਬਰਾਮਦ ਹੋ ਗਿਆ। ਇਸ ਸੰਬੰਧੀ ਜਿਹੜਾ ਥਾਣਾ ਖੇਮਕਰਨ ਵਿਖੇ ਕੇਸ ਰਜਿਸਟਰ ਕਰ ਲਿਆ, ਕਿਉਂਕਿ ਇਹ ਡਰੋਨ ਜਿਹੜਾ ਖਾਲੀ ਨਹੀਂ ਆਉਂਦਾ, ਇਹਦੇ ਨਾਲ ਕੋਈ ਨਾ ਕੋਈ ਖੇਪ ਆ ਆਉਂਦੀ ਹੈ। ਇਸ ਸੰਬੰਧੀ ਜਿਹੜੀ ਸਰਚ ਆਪਰੇਸ਼ਨ ਸਾਡੀ ਜਿਹੜੀ ਹੈ ਲਗਾਤਾਰ ਜਾਰੀ ਹੈ ਤੇ ਮੈਂ ਲੋਕਾਂ ਨੂੰ ਵੀ ਜਿਹੜੀ ਅਪੀਲ ਕਰਦਾ ਕਿ ਇਸ ਕੰਮ ਦੇ ਵਿੱਚ ਪੁਲਿਸ ਅਤੇ bsf ਦਾ ਸਹਿਯੋਗ ਕਰਨ। ਜਿੱਥੇ ਅਸੀਂ ਸਹਿਯੋਗ ਕਰਨ ਵਾਲੇ ਵਿਅਕਤੀਆਂ ਦਾ ਹੌਸਲਾ ਅਫਜ਼ਾਈ ਕਰਦੇ ਹਾਂ, ਉੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ punjab police ਵੱਲੋਂ ਦਸ ਲੱਖ ਦੇ ਕਰੀਬ ਜਿਹੜਾ ਇਨਾਮ ਹੈ ਇਨਫੋਰਮੇਸ਼ਨ ਦੇਣ ਵਾਲਿਆਂ ਨੂੰ ਦਿੱਤਾ ਜਾ ਚੁੱਕਾ ਹੈ ਤੇ ਜਿਹੜੇ ਹਜੇ ਕੁਝ ਕੁ ਵਿਅਕਤੀ ਜਿਹੜੇ ਰਹਿੰਦੇ ਆ ਉਹਨਾਂ ਨੂੰ ਲਿਸਟ ਅਨੁਸਾਰ ਜਿਹੜਾ ਕਰਮ ਅਨੁਸਾਰ ਜਿਹੜਾ ਇਨਾਮ ਦਿੱਤਾ ਜਾ ਰਿਹਾ ਤੇ ਉਹਨਾਂ ਨੂੰ ਚੰਦ ਦਿਨਾਂ ਦੇ ਵਿੱਚ ਇਨਾਮ ਵੀ ਦਿੱਤਾ ਜਾਊਗਾ। ਤੇ ਜਿਹੜੇ ਕਾਲੀਆਂ ਭੇਡਾਂ ਇਸ ਕੰਮ ਦੇ ਵਿੱਚ ਸ਼ਾਮਲ ਆ ਉਹ ਬਾਜ਼ ਆ ਜਾਣ। ਮੈਂ ਇਸੇ ਸਾਲ ਦੀ ਗੱਲ ਕਰਾਂ ਤੇ ਲਗਭਗ ਵੀਹ ਤੋਂ ਪੰਦਰਾਂ ਤੋਂ ਵੀਹ ਵਿਅਕਤੀ ਨੇ ਜਿਹੜੇ ਇਹਨਾਂ ਕਾਲੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ। ਇਸ ਸੰਬੰਧੀ ਵੀ ਜਿਹੜੀ ਆ ਹਰ ਇੱਕ ਟੈਕਨੀਕਲ ਤਰੀਕੇ ਨਾਲ ਤੇ ਹਰ ਤਰੀਕੇ ਨਾਲ ਇਸ ਦੀ ਤਫਤੀਸ਼ ਕੀਤੀ ਜਾਊਗੀ ਤੇ ਡਰੋਨ ਮੰਗਾਉਣ ਵਾਲੇ ਦੋਸ਼ੀਆਂ ਤੱਕ ਜਿਹੜੀ ਆ ਪੁਲਿਸ ਜਲਦੀ ਪਹੁੰਚ ਜਾਵੇ।